ਦੇਖ ਸਕਦੇ ਹੋ ਮਾਂ ਦਾ ਬੁਰਾ ਹਾਲ ਰੋ ਰੋ ਕੇ।
ਹਾਲ ਹੋ ਗਿਆ ਦੇਖੋ।
ਦੇਖ ਸਕਦੇ ਹੋ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ।
ਪੱਲਾ ਨਹੀਂ ਝਾੜਿਆ ਜਾ ਰਿਹਾ। ਮੈਂ ਸਾਫ਼ ਕਹੂੰਗਾ, ਕੁੱਤੀ ਚੋਰਾਂ ਨਾਲ ਰਲੀ ਹੋਈ ਹੈ।
ਬਾਬਾ ਖੇਲ ਪੀਰਦਾਦ ਦਾ ਇਲਾਕਾ ਹੈ, ਹਰ ਪਾਸੇ ਜਿਹੜਾ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਔਰ ਅੱਜ ਇੱਕ ਕਰੀਬ ਕਰੀਬ 18 ਸਾਲ ਦਾ ਜਿਹੜਾ ਨੌਜਵਾਨ ਹੈ, ਜਿਹੜਾ ਨਸ਼ਿਆਂ ਦੇ ਟੀਕੇ ਲਗਾਉਂਦਾ ਸੀ, ਥੋੜ੍ਹੇ ਦਿਨ ਪਹਿਲਾਂ ਘਰਦਿਆਂ ਨੂੰ ਪਤਾ ਲੱਗਾ ਤਾਂ ਉਹਦੇ ਸਾਰੇ ਔਰਗਨ ਫੇਲ ਹੋ ਗਏ। ਅੱਜ ਉਹਦੀ ਡੈਥ ਹੈ ਜਿਹੜੀ ਹੋ ਗਈ ਹੈ, ਜਿਹਦੇ ਰੋਸ ਸਰੂਪ ਅੱਜ ਇਲਾਕੇ ਦੇ ਜਿਹੜੇ ਲੋਕ ਹੈ, ਜਿਨ੍ਹਾਂ ਨੇ ਇਕੱਠ ਕਰਕੇ ਜਿਹੜਾ ਸਰਕਾਰ ਦੇ ਖਿਲਾਫ, ਸਿਸਟਮ ਦੇ ਖਿਲਾਫ ਜਿਹੜਾ protest ਕਰ ਰਹੇ ਆ।
ਪੰਜਾਬ ਸਰਕਾਰ ਮੁਰਦਾਬਾਦ, ਨਸ਼ਾ ਵੇਚਣ ਵਾਲੀ ਸਰਕਾਰ ਮੁਰਦਾਬਾਦ।
ਕੀਤਾ ਜਿਮ ਜਾਣ ਦੇ ਲਈ ਘਰੋਂ ਬਾਹਰ ਜਾਣਾ ਚਾਲੂ ਹੋ ਗਿਆ। ਇਹ ਘਰੋਂ ਬਾਹਰ ਜਿਹੜੀ ਸੁਸਾਇਟੀ ਇਸ ਮੁਹੱਲੇ ਦੀ ਹੈ, ਜਿਹੜੀ ਇਸ ਇਲਾਕੇ ਦੇ ਹੀ ਨਸ਼ਾ ਵੇਚਣ ਵਾਲੇ ਲੋਕ ਬੈਠੇ ਆ, ਉਹਨਾਂ ਨੇ ਇਸ ਬੱਚੇ ਨੂੰ ਆਪਣੀ ਚਪੇਟ 'ਚ ਲੈ ਲਿਆ। ਇਹ 6 ਮਹੀਨੇ ਪਹਿਲੇ ਜਿਹੜਾ ਬੱਚਾ ਨਸ਼ੇ ਨੂੰ ਹੱਥ ਨਹੀਂ ਲਾਉਂਦਾ ਸੀ, ਉਹ 6 ਮਹੀਨੇ ਦੇ ਵਿੱਚ ਜਿਹੜਾ ਇਹ ਘਾਤਕ ਨਸ਼ਾ ਲਿਆ, ਉਸ ਨਸ਼ੇ ਦੇ ਵਿੱਚ ਪੈਸਾ ਨਹੀਂ ਲੈ ਸਕਦਾ ਸੀ। ਉਸ ਨਸ਼ੇ ਤੋਂ ਬਾਅਦ ਇਸ ਬੱਚੇ ਨੇ ਡਰੱਗ ਨਹੀਂ ਲੈ ਸਕਦਾ ਸੀ, ਚਿੱਟਾ ਨਹੀਂ ਲੈ ਸਕਦਾ ਸੀ। ਉਹਨੇ ਜਿਹੜੀ ਨਸ਼ੇ ਦੀ ਗੋਲੀ ਹੁੰਦੀ ਹੈ, ਉਸ ਗੋਲੀ ਨੂੰ ਲੈ ਕੇ ਉਹਨੂੰ ਪੀਸ ਕੇ ਪਾਣੀ 'ਚ ਪਾ ਕੇ ਟੀਕੇ ਤੇ ਲਾਉਣਾ ਚਾਲੂ ਕਰਤਾ। ਹੁਣ ਸਸਤਾ ਨਸ਼ਾ, ਗੋਲੀ ਗਲੀ ਗਲੀ 'ਚ ਵਿਕ ਰਹੀ ਹੈ। ਨਸ਼ੇ ਦੇ ਉਸ ਚੱਕਰ ਦੇ ਵਿੱਚ ਬੱਚੇ ਦੇ ਸਾਰੇ ਜਿਹੜੇ ਸਰੀਰ ਦੇ ਅੰਗ ਹੈ, ਉਹ ਖਤਮ ਹੋ ਗਏ। ਪਰ ਪਿਛਲਾ ਪਰਿਵਾਰ, ਉਹਨਾਂ ਦੇ ਚਾਚਾ ਰਾਜਕੁਮਾਰ ਭਗਤ ਜੀ, ਸਾਰਾ ਟੱਬਰ ਆਪਣੀ ਮਿਹਨਤ ਦੇ ਪੈਸੇ, ਹਰ ਪਰਿਵਾਰ ਨੇ ਮਿਹਨਤ ਕੀਤੀ ਬੱਚਾ ਬਚ ਜਾਵੇ। ਆਪਣਾ ਅਗਨੀਵੇਸ਼ ਭਗਤ ਜੀ ਤੇ ਸ਼ਕਤੀ ਭਗਤ ਜਿਹੜੇ ਹੈਗੇ ਆ, ਇਹ ਪ੍ਰਯਾਗਰਾਜ ਦੇ ਵਿੱਚ ਸੀ ਪਰਸੋਂ। ਪਰਸੋਂ ਰਾਤ ਨੂੰ ਮੇਰੇ ਨਾਲ ਗੱਲ ਹੋਈ ਕਿ ਭਰਾ ਸੀਰੀਅਸ ਹੈ। ਇਹ ਰਾਤ ਹੀ ਟ੍ਰੇਨ 'ਚ ਬੈਠ ਗਿਆ, ਕੱਲ੍ਹ ਸਵੇਰੇ 4 ਵਜੇ ਪਹੁੰਚਿਆ। ਪਰ ਮੈਂ ਦੱਸਣਾ ਚਾਹੁੰਦਾ ਕਿ ਪੁਲਿਸ ਨੂੰ ਪਿਛਲੇ ਅੱਜ ਦਾ ਨਹੀਂ ਪਤਾ ਕਿ ਇਹ ਅੱਜ ਇਸ ਮਾਂ-ਬਾਪ ਦੇ ਮੈਂ ਧੰਨਵਾਦ ਕਰਦਾ ਇਸ ਪਰਿਵਾਰ ਦਾ ਕਿ ਬੱਚਾ ਚਲਾ ਗਿਆ। ਇਹ ਚਾਹੁੰਦੇ ਕਿਸੇ ਹੋਰ ਦਾ ਬੱਚਾ ਨਾ ਜਾਏ। ਪਾਰਸ ਤੇ ਬੈਠਾ ਅੱਜ, ਪਾਰਸ ਭਗਤ ਤੇ ਅੱਜ ਉਸ ਨੂੰ ਹੋਰ ਅਗਨੀ ਦੀ ਭੇਂਟ ਕਰ ਦਿਆਂਗੇ, ਹੋਰ ਅੱਜ ਨਹੀਂ ਕਰਨਾ ਕੱਲ੍ਹ ਕਰ ਦਿਆਂਗੇ ਜਦੋਂ। ਪਰ ਪੁਲਿਸ ਦੀ ਅੱਖਾਂ ਖੁੱਲ੍ਹ ਜਾਣ ਕਿ ਜਿਹੜੀ ਇਹ ਚੌਂਕੀ ਬਣਾਈ ਹੈ, ਇਹ ਚੌਂਕੀ ਬਣਾਉਣ 'ਚ ਸਾਡਾ ਹੀ ਪ੍ਰਯਾਸ ਸੀ। ਅਸੀਂ ਸੋਚਿਆ ਕਿ ਇਸ ਇਲਾਕੇ ਦੇ ਨਸ਼ੇ ਦਾ ਗੜ੍ਹ ਬਣ ਗਿਆ, ਪਰ ਅਸੀਂ ਚੌਂਕੀ ਬਣਾ ਕੇ ਉਹਨਾਂ ਲੋਕਾਂ ਨੂੰ ਬਾਰਡਰ ਦੇ ਦਿੱਤਾ। ਜਿਹੜੇ ਇਸ ਇਲਾਕੇ ਦੇ ਨਸ਼ਾ ਵੇਚਣ ਵਾਲੇ ਲੋਕ, ਜਿਹੜੇ ਚੌਂਕੀਆਂ 'ਚ ਚਾਹਾਂ ਪੀਂਦੇ ਆ ਜਾ ਕੇ, ਅੱਜ ਉਹਨਾਂ ਨੂੰ ਤਿੰਨ ਟਾਈਮ ਚੌਂਕੀ ਵਾਲੇ ਪੁਲਿਸ ਵਾਲੇ ਹੀ ਨਸ਼ਾ ਵੇਚਣ ਵਾਲੇ ਚਾਹ ਪਿਲਾਉਂਦੇ ਆ। ਅੱਜ ਮੈਂ ਨਾਮ ਨਹੀਂ ਲੈ ਸਕਦਾ, ਕੱਲ੍ਹ ਨੂੰ ਕੋਈ ਲੀਡਰ ਨਾਮ ਨਹੀਂ ਲਏਗਾ, ਨਾ ਇਹ ਲੈ ਸਕਦੇ, ਆਪਣੇ ਬੱਚੇ ਥੋੜ੍ਹੀ ਮਰਵਾਣੇ ਆ। ਇਹ ਅਗਰ ਅੱਜ ਹਰ ਬੰਦੇ ਨੂੰ ਪਤਾ ਨਸ਼ਾ ਕਿਹੜਾ ਬੰਦਾ ਵੇਚ ਰਿਹਾ, ਪਰ ਬੰਦਾ ਆਪਣੇ ਮੂੰਹ 'ਚ ਨਾਮ ਇਸ ਕਰਕੇ ਨਹੀਂ ਲੈ ਰਿਹਾ ਕਿ ਇਹ ਲੋਕ ਲੇਬਰ ਕਲਾਸ ਦੇ ਲੋਕ ਆ, ਮਿਹਨਤ ਵਾਲੇ ਆ, ਆਪਣੇ ਗਲੇ ਨਹੀਂ ਕਟਵਾਣੇ, ਗੋਲੀਆਂ ਨਹੀਂ ਖਾਣੀਆਂ ਬਾਅਦ ਦੇ ਵਿੱਚੋਂ ਕਿ ਅਗਰ ਆਪਣੇ ਅੱਜ ਬੱਚੇ ਦੇ ਲਈ ਨਾਮ ਲੈਣਗੇ। ਇਹ ਪਾਰਸ ਭਗਤ ਲਈ ਅਸੀਂ ਇਸ ਕਰਕੇ ਬੈਠੇ ਆ ਕਿ ਕਿਸੇ ਹੋਰ ਦਾ ਬੱਚਾ ਨਾ ਜਾਏ। ਉਹ ਮਾਂ ਮੇਰੀ ਭੂਆ ਇਸ ਕਰਕੇ ਬੈਠੀ ਹੈ ਕਿ ਮੇਰਾ ਬੱਚਾ ਚਲਾ ਗਿਆ, ਉਸ ਮਾਂ ਦੇ ਸਿਰ ਦੇ ਉੱਤੇ ਘਰ ਵਾਲੇ ਦਾ ਸਾਇਆ ਵੀ ਨਹੀਂ ਹੈ, ਘਰ ਦੇ ਹਾਲਾਤ ਵੀ ਵਧੀਆ ਨਹੀਂ ਹੈ। ਇਹ ਔਰ ਤੂੰ ਵੱਡਾ ਭਰਾ ਆ, ਪਾਰਸ ਤੂੰ ਵੱਡਾ ਆ। ਪਰ ਇਸ ਕਰਕੇ ਪਰਿਵਾਰ ਨੇ ਇਹ ਹਿੰਮਤ ਦੱਸੀ ਹੈ ਕਿ jalandhar ਵੈਸਟ, jalandhar ਸ਼ਹਿਰ ਦੀ ਅੱਖਾਂ ਖੁੱਲ੍ਹ ਜਾਣ। ਜਿਹੜੀ ਪੁਲਿਸ ਰੋਜ਼ ਆਏ ਦਿਨ ਗਰੀਬ ਲੋਕਾਂ ਨੂੰ ਫੜ ਕੇ, ਰੇਹੜੀ ਵਾਲਿਆਂ ਨੂੰ ਫੜ ਕੇ ਪਰਚੇ ਪਾ ਦਿੰਦੀ ਹੈ। ਮੈਂ ਸਾਰੇ ਲੀਡਰ ਸਾਹਿਬ ਨੂੰ ਦੱਸਣਾ ਚਾਹੁੰਦਾ, ਇਹ ਬੇਟਾ ਪੰਕਜ ਖੜਾ ਬੇਟਾ ਸਟੱਡੀ ਕਰਦਾ।
ਪੜ੍ਹਦਾ, ਸਟੱਡੀ ਕਰਦਾ।
ਭਾਜੀ, ਇਹਨੇ 20 ਦਿਨ ਪਹਿਲੇ ਰੇਹੜੀ ਲਾਈ ਹੈ ਆਂਡਿਆਂ ਦੀ, ਪਹਿਲੇ ਦਿਨ ਰੇਹੜੀ ਲਾਈ ਕਿ ਮੈਂ ਪੜ੍ਹਾਈ ਦੇ ਲਈ ਪੈਸੇ ਇਕੱਠੇ ਕਰਨੇ ਆ। ਇਸ ਇਲਾਕੇ ਦਾ ਜਿਹੜਾ ਚੌਂਕੀ ਇੰਚਾਰਜ ਹੈ, ਆਂਡੇ ਵੇਚਣ ਦੀ ਪਹਿਲੇ ਦਿਨ ਰੇਹੜੀ ਲਾਈ, 20 ਦਿਨ ਪਹਿਲੇ, ਪਹਿਲੇ ਦਿਨ ਰੇਹੜੀ ਲਾਈ, ਉਹਨੂੰ ਚੱਕ ਕੇ ਲੈ ਕੇ ਚਲੇ ਗਏ। 5000 ਰੁਪਇਆ ਥਾਣੇ 'ਚ ਲਿਆ ਕਿ ਬੱਚੇ ਨੂੰ ਛੱਡਿਆ। ਇਹ ਬੱਚਾ ਪੜ੍ਹੇਗਾ? ਇਹ ਨਸ਼ਾ ਹੀ ਵੇਚੇਗਾ ਬਾਅਦ 'ਚੋਂ, ਨਸ਼ਾ ਹੀ ਕਰੇਗਾ। ਇੱਕ ਪਹਿਲੇ ਦਿਨ ਰੇਹੜੀ ਲਗਾਈ, ਪਹਿਲੇ ਦਿਨ ਪੜ੍ਹਾਈ ਦੇ ਲਈ ਇਸ ਬੱਚੇ ਨੇ ਰੇਹੜੀ ਲਾਈ ਪੜ੍ਹਾਈ ਦੇ ਲਈ। ਇਹ ਹਾਲਾਤ ਬਣੇ ਆ ਪੁਲਿਸ ਦੇ। ਇਸ ਕਰਕੇ ਇਹ ਜਿਹੜਾ ਗੈਂਗ ਬਣਿਆ ਪਿਆ ਨਸ਼ੇ ਦਾ, ਇਹ ਪੁਲਿਸ ਨੂੰ ਇੱਕ ਇੱਕ ਬੱਚੇ ਦਾ ਪੱਕਾ ਨਸ਼ਾ ਵੇਚਦਾ ਕੌਣ ਹੈ, ਲੀਡਰਾਂ ਨੂੰ ਵੀ ਪਤਾ ਹੈ, ਸਾਨੂੰ ਵੀ ਪਤਾ, ਪਰ ਹਰ ਬੰਦਾ ਡਰਦਾ ਵਾ ਮੇਰਾ ਬੱਚਾ ਨਾ ਮਰ ਜਾਵੇ। ਮੀਡੀਆ ਨੂੰ ਵੀ ਪਤਾ ਹੈ। ਮੀਡੀਆ ਨਾਮ ਕਿਉਂ ਡਰ ਕੇ ਲਿਖਿਆ ਹੋਰਾ? ਕਿਉਂਕਿ ਉਹਨਾਂ ਦੇ ਗੈਂਗਸਟਰਾਂ ਦੇ ਲਈ ਲਿੰਕ ਜਿਹੜੇ ਬੜੇ ਵੱਡੇ ਵੱਡੇ ਆ, ਉਹਨਾਂ ਦੀ ਜਿਹੜੀ ਤਾਕਤ ਹੈ ਉਹ ਪੁਲਿਸ ਵੀ ਵੱਡੀ ਹੈ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਸੀਂ ਪਾਰਸ ਭਗਤ ਦਾ ਜਿੰਨਾ ਵੀ ਪਰਿਵਾਰ ਇੱਥੇ ਬੈਠਾ, ਅਸੀਂ ਪਰਿਵਾਰੀ ਤੌਰ ਤੇ ਬੈਠੇ ਆ। ਲੋਕਾਂ ਦੇ ਅੱਖਾਂ ਦੇ, ਲੋਕਾਂ ਦੇ ਜਿਹੜੇ ਚਿਰਾਗ ਹੈ ਉਹ ਨਾ ਬੁੱਝਣ, ਉਹਨਾਂ ਦੇ ਚਿਰਾਗ ਬਚਾ ਸਕੀਏ। ਇਹ ਜਿਹੜੀ ਬੇਨਤੀ ਹੈ, ਜਿਹੜੀ ਸੁੱਤੀ ਪਈ ਪੁਲਿਸ ਹੈ, ਸੁੱਤੀ ਪਈ ਸਰਕਾਰ ਹੈ, ਤੁਸੀਂ ਮੀਡੀਆ ਦੇ ਮਾਧਿਅਮ ਨਾਲ ਮੈਂ ਇਹੀ ਕਹਾਂਗਾ, ਇਹਨਾਂ ਨੂੰ ਜਗਾ ਦਿਓ, ਤੁਹਾਡਾ ਧੰਨਵਾਦ ਹੋਏਗਾ। ਪਾਰਸ ਭਗਤ ਦੁਨੀਆ ਤੋਂ ਚਲਾ ਗਿਆ, ਕਿਸੇ ਹੋਰ ਦਾ ਬੱਚਾ ਨਾ ਜਾਵੇ। ਮੈਂ ਇਸ ਪਰਿਵਾਰ ਵੱਲੋਂ ਇਹ ਬੇਨਤੀ ਕਰਦਾ, ਰਾਜਨੀਤੀ ਸਾਰੀ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਕਿ ਰਾਜਨੀਤੀ ਦਾ ਜੋ ਸਮੇਂ ਆਏਗਾ ਉਦੋਂ ਰਾਜਨੀਤੀ ਕਰ ਲਾਂਗੇ, ਅੱਜ ਰਾਜਨੀਤੀ ਦਾ ਸਮੇਂ ਨਹੀਂ ਹੈ। ਅੱਜ ਪਾਰਸ ਭਗਤ ਦਾ ਜੇ ਪਰਿਵਾਰ ਅੱਗੇ ਆਇਆ, ਇਸ ਪਰਿਵਾਰ ਨੇ ਹਿੰਮਤ ਕੀਤੀ ਹੈ, ਇਸ ਪਰਿਵਾਰ ਦਾ ਹੌਸਲਾ ਵਧਾਓ, ਇਸ ਪਰਿਵਾਰ ਦੀ ਹਿੰਮਤ ਦਿਓ ਕਿ ਕਿਸੇ ਹੋਰ ਦਾ ਜਿਹੜਾ ਬੱਚਾ ਹੈ ਉਹ ਇਸ ਦੁਨੀਆ ਤੋਂ ਨਾ ਜਾ ਸਕੇ।
ਦੇਖੋ ਦੇਖੋ, ਲਾਈ ਸੀ ਵੱਡੀਆਂ ਲਾਈ ਸੀ ਤੇ ਦੇਖੋ।
Punjab ਸਰਕਾਰ ਮੁਰਦਾਬਾਦ,
ਮੁਰਦਾਬਾਦ,
ਲਾਈ ਸੀ ਤੇ
Punjab ਸਰਕਾਰ ਮੁਰਦਾਬਾਦ,
ਦੇਖੋ ਧਰਨਾ ਲੱਗਾ, ਦੇਖੋ ਨਹਿਰ ਦੇ ਬਾਅਦ ਦੇਖੋ ਤੇ ਨਾਲੇ ਦੇਖੋ ਧਰਨਾ ਲੱਗਾ, ਦੇਖੋ ਰੋਡ ਤੇ ਧਰਨਾ ਲਾਇਆ ਇਹਨਾਂ ਨੇ।
ਨਸ਼ਾ ਵੇਚਣ
ਦੇਖੋ
ਮੇਰੇ ਦੂਜੇ ਮੁੰਡੇ ਕੋਲ
ਵੱਡੀਆਂ ਲਾਈ ਸੀ ਤੇ ਇੱਥੇ ਦੇਖੋ ਰੋਡ ਤੇ ਧਰਨਾ ਲੱਗਾ ਹੈ ਦੇਖੋ।
ਮੁੰਡੇ ਦੀ ਮਾਤਾ ਨੂੰ ਬੁਲਾਓ। ਇਹ ਮੁੰਡੇ ਦਾ ਕਜ਼ਨ ਹੈ ਜਿਹਦੀ ਡੈਥ ਹੋਈ ਹੈ, ਭੂਆ ਦਾ ਮੁੰਡਾ।
ਇੱਥੇ ਆ ਜਾ।
ਚਾਚਾ ਕਿੱਥੇ ਹੈ? ਰਾਜਕੁਮਾਰ ਹੋਏ ਗਿਆ। ਆ ਬੱਚਾ ਲੱਗਦਾ ਮਰ ਸਕਦਾ, 6 ਮਹੀਨੇ ਪੁਰਾਣੀ ਫੋਟੋ ਹੈ, ਆਪਣੇ ਇਹਨੇ ਇੰਸਟਾਗ੍ਰਾਮ ਤੇ ਪਾਈ ਹੋਈ ਹੈ। ਆ ਬੱਚੇ ਦੀ ਉਮਰ ਦੇਖ ਲਓ, ਮੈਨੂੰ ਲੱਗਦਾ ਕਿ ਅਜੇ ਉਹਨੇ ਦਾੜੀ ਨਾਲ ਮੁੱਛ ਵੀ ਨਹੀਂ ਆਈ ਕਦੇ। ਜਿਮ ਦੀ ਫੋਟੋ ਨੇ ਆਪਣੇ ਇੰਸਟਾਗ੍ਰਾਮ ਤੋਂ ਪਾਈ ਹੋਈ ਹੈ।
ਇਹ ਉਸ ਤੋਂ ਵੱਡਾ ਜੀ, ਇਹ ਲੱਗਦਾ ਜੀ ਇਹ ਉਸ ਤੋਂ ਵੱਡਾ 1.5 ਸਾਲ। ਮਾਂ ਲੇਬਰ ਕਰ ਰਹੇ ਆ ਫੈਕਟਰੀਆਂ 'ਚ ਕਿ ਆਪਣੇ ਬੱਚੇ ਪਾਲ ਲਵਾਂ, ਆਪਣੇ ਸਿਰ ਤੇ ਨਹੀਂ ਹੈ। ਪਰ ਇੱਥੇ ਪੁਲਿਸ ਦਾ ਬਿਆਨ ਕੀ ਆ ਰਿਹਾ ਕਿ ਉਹਨੂੰ ਕਾਲਾ ਪੀਲੀਆ ਹੋ ਗਿਆ, ਉਹਨੂੰ ਕੋਈ ਗਲਤ ਬਿਮਾਰੀ ਲੱਗ ਗਈ ਹੈ। ਤੁਹਾਨੂੰ ਪਤਾ ਗਲਤ ਬਿਮਾਰੀ ਲੱਗਦੀ ਕਿੱਦਾਂ, ਪਰ ਮੈਨੂੰ ਇਹ ਦਿਲ 'ਚ ਲੱਗੀ ਗੱਲ। ਤੁਹਾਨੂੰ ਵੀ ਪਤਾ ਹੈ ਵੀ ਉਹ ਟੀਕੇ ਲਗਾਉਂਦਾ ਬੰਦਾ ਨੂੰ ਕਿਹੜੀ ਬਿਮਾਰੀਆਂ ਲੱਗਦੀਆਂ।
ਚੌਂਕੀ ਵੀ ਵੈਸੇ ਤਾਂ ਚੌਂਕੀ ਇਸੇ ਕਰਕੇ ਇੱਥੇ ਬਣੀ ਸੀ ਆਪਾਂ ਇਹਨੂੰ।
ਚੌਂਕੀ ਬਾਈ ਗੜ੍ਹ ਬਣ ਗਈ ਨਸ਼ੇ ਦਾ, ਮੈਂ ਕਲੀਅਰ ਕਹਿ ਰਿਹਾ ਮੀਡੀਆ ਸਾਹਮਣੇ, ਚੌਂਕੀ ਗੜ੍ਹ ਬਣ ਗਈ ਹੈ।
ਸਰ, ਇੱਕ ਛੋਟੀ ਜਿਹੀ ਗੱਲ ਸੁਣੋ। ਇਹ ਬੱਚਾ ਪੜ੍ਹਦਾ, ਇਹ ਬੱਚਾ ਪੜ੍ਹਦਾ, ਇਹਨੇ ਨਾ ਆਂਡਿਆਂ ਦੀ ਰੇਹੜੀ ਲਾਈ ਸੀ, ਆਂਡਿਆਂ ਦੀ ਰੇਹੜੀ ਲਾਈ ਨਾਲ।
ਇਹ ਸੁਣ ਕੇ ਜਾਈਏ 20-25 ਦਿਨ ਪਹਿਲੇ।
ਫੀਸ ਦੇ ਲੂਗਾ, ਇਸ ਕਰਕੇ ਘਰ ਦਾ ਖਰਚਾ ਮਾੜਾ ਮੋਟਾ, ਸਕੂਲ ਦਾ ਆਉਣ ਜਾਣ ਦਾ ਖਰਚਾ।
ਬੇਟਾ ਤੂੰ ਪੜ੍ਹਾਈ ਕੀ ਕਰ ਰਿਹਾ? ਤੇ ਖੜੇ ਕੇ ਬੋਲ।
ਪੜ੍ਹਾਈ ਕਰਦਾ।
ਤੇ ਸ਼ਾਮ ਨੂੰ ਰੇਹੜੀ ਲਾ ਲਈ ਪਹਿਲੇ ਦਿਨ ਹੀ, ਪਹਿਲੇ ਦਿਨ ਰੇਹੜੀ ਲਾ ਲਈ, ਪਰ ਚੌਂਕੀ ਜਾ ਤੋਂ ਚੱਕ ਕੇ ਲੈ ਗਿਆ ਮੈਂ।
ਸਰ, ਤੁਹਾਡਾ ਚੌਂਕੀ ਇੰਚਾਰਜ ਸਾਰੇ ਕੋ ਮਹੀਨਾ ਲੈਂਦਾ ਹੈ।
ਜ਼ੋਰ ਲੱਤ ਸਾਡੇ ਸਰ, ਰੁਕਦੇ ਜਾਓ, ਰੁਕਦੇ ਜਾਓ ਸਰ।
ਤਸਕਰ ਖੁਦ ਖੁਦ ਲਾਈਵ ਹੋ ਕੇ ਬੋਲ ਰਹੇ ਆ।
ਸਰ, ਉਸ ਤੋਂ ਬਾਅਦ ਜਦੋਂ ਇਹ ਬੱਚੇ ਨੂੰ ਛੁਡਾਉਣ ਗਏ ਆ
ਕੱਲ ਲਿਆ 40,000, ਕੱਲ ਇੱਕ ਰੇਹੜੀ ਵਾਲੇ ਕੋਲੋਂ, ਮਸਾਲੇ ਵਾਲੇ ਕੋਲੋਂ ਕੱਲ ਲਿਆ,
ਇਹ ਦੇਖੋ, ਸੁਣੋ ਜੀ, ਸੁਣੋ, ਅਸੀਂ ਤਾਂ ਨਹੀਂ ਬੋਲ ਰਹੇ, ਕੱਲ ਲਿਆ 40,000 ਰੁਪਇਆ ਮਸਾਲੇ ਵਾਲੇ ਕੋਲੋਂ।
ਨਹੀਂ, ਕੋਈ ਨਹੀਂ, ਧਿਆਨ 'ਚ ਲਿਆਂਦਾ ਕਰਦਾ।
ਚੌਂਕੀ ਇੰਚਾਰਜ ਦੇ ਲਈ ਤੁਸੀਂ ਪਿਛਲੇ ਮਹੀਨੇ ਪਰਚਾ ਦਿੱਤਾ ਸ਼ਰਾਬ ਮਾਫੀਆ ਦੇ। ਮੈਂ ਇਹਨੂੰ ਸ਼ਰਾਬ ਮਾਫੀਆ ਨਹੀਂ ਕਵਾਂਗਾ, ਸ਼ਰਾਬ ਪੁਲਿਸ ਵਿਕਾਉਂਦੀ ਹੈ। ਉਹ ਬੰਦਾ ਕੀ ਕਹਿ ਰਿਹਾ ਲਾਈਵ ਹੋ ਗਏ, ਤੁਸੀਂ ਪਰਚਾ ਦੇ ਕੇ ਅੰਦਰ ਕਰਤਾ ਇਲੈਕਸ਼ਨ 2 ਦਿਨ ਪਹਿਲੇ ਉਹਨੂੰ। ਉਹ ਕਹਿੰਦਾ ਕੀ ਵੀ ਪਤਾ, ਕਹਿੰਦਾ ਮੈਂ 20,000 ਰੁਪਏ ਘੰਟਾ ਪਹਿਲੇ ਦੇ ਕੇ ਆਇਆ ਚੌਂਕੀ ਇੰਚਾਰਜ ਨੂੰ, 15,000 ਹੋਰ ਮੰਗ ਰਿਹਾ। ਮੈਂ ਤਾਂ ਨਹੀਂ ਕਹਿ ਰਿਹਾ, ਲਾਈਵ ਚੱਲਦਾ ਵਾ। ਇਹ ਬੱਚਾ ਰਾਤ ਨੂੰ ਪਹਿਲੇ ਰੇਹੜੀ ਲਾਈ ਹੈ, ਰੇਹੜੀ ਕਿਰਾਏ ਤੇ ਲੈ ਕੇ ਆਇਆ, ਕਹਿੰਦਾ ਮੈਂ ਆਪਣੀ ਫੀਸ ਕੱਢ ਲਾਂਗਾ। ਪਹਿਲੇ ਦਿਨ ਰੇਹੜੀ ਲਾਉਣ ਤੋਂ ਬਾਅਦ ਤੈਨੂੰ ਚੱਕ ਕੇ ਲੈ ਗਏ। ਸਾਡਾ ਮੰਡਲ ਪ੍ਰਧਾਨ 5000 ਰੁਪਈਆ, ਹੁਣ ਕੀ ਕਰਦਾ ਉਹ 5000 ਰੁਪਈਆ ਚੌਂਕੀ ਇੰਚਾਰਜ ਲੈ ਕੇ ਨੂੰ ਛੱਡਿਆ ਇਹ ਤੁਹਾਡੇ ਇਸ ਬੱਚੇ ਨੂੰ।
ਸਰ, ਤੁਹਾਡੇ ਚੌਂਕੀ ਇੰਚਾਰਜ ਤੇ 302 ਦਾ ਪਰਚਾ ਹੋਣਾ ਚਾਹੀਦਾ ਵਾਲਾ। ਇਹ ਜਿਹੜੀ ਮੌਤ ਹੋਈ ਹੈ, ਤੁਹਾਡੇ ਚੌਂਕੀ ਇੰਚਾਰਜ ਕਰਕੇ ਹੋਈ ਹੈ।
ਔਰ ਜਿਹੜੇ ਬੰਦੇ ਨਸ਼ਾ ਵੇਚਦੇ ਆ, ਦੁਪਹਿਰੀ ਚਾਹ ਉੱਥੇ ਪੀਂਦੇ ਆ, ਸਵੇਰੇ ਚਾਹ ਉੱਥੇ ਪੀਂਦੇ ਆ।
ਸਰ, ਤੁਸੀਂ ਬਹੁਤ ਵਧੀਆ, ਸਾਰੀ ਦੁਨੀਆ ਸੁਣਦੀ ਵੀ ਹੈ, ਸਾਰੀ ਦੁਨੀਆ ਸੁਣਦੀ। ਸਭ ਦੇ ਇੱਥੇ ਬਹੁਤ ਬੱਚੇ ਮਰੇ ਆ, ਸਭ ਸ਼ਰਮ ਕਰਕੇ ਬਹਿ ਜਾਂਦੇ ਘਰ। ਸਾਡਾ ਮਰ ਗਿਆ। ਤੁਸੀਂ ਨਹੀਂ ਪਰਚਾ ਦੇਣਾ ਨਾ ਦਿਓ, ਨਹੀਂ ਪਰਚਾ ਦੇਣਾ ਨਾ ਦਿਓ, ਕੁਛ ਨਾ ਕਰੋ, ਨਸ਼ਾ ਖਤਮ ਕਰ ਦਿਓ। ਹੱਥ ਜੋੜ ਕੇ ਬੇਨਤੀ ਹੈ,
ਨਹੀਂ ਨਹੀਂ, ਅਸੀਂ ਤੁਹਾਡੇ ਨਾਲ ਆ ਜੀ ਸਾਰਿਆਂ ਦੇ, ਕੋਈ ਹੱਥ ਜੋੜਨ ਵਾਲੀ ਸਾਡੀ ਡਿਊਟੀ ਹੈ, ਸਾਡੀ ਡਿਊਟੀ ਹੈ।
ਹੱਥ ਜੋੜ ਕੇ ਬੇਨਤੀ ਹੈ, ਸਾਡਾ ਮਰ ਗਿਆ ਤੇ ਹੋਰ ਦਾ ਮਰ ਗਿਆ।
ਨਸ਼ਾ ਵੇਚਣ ਵਾਲੀ ਸਰਕਾਰ ਮੁਰਦਾਬਾਦ! ਨਸ਼ਾ ਵੇਚਣ ਵਾਲੀ ਸਰਕਾਰ ਮੁਰਦਾਬਾਦ!
ਤੁਸੀਂ ਸਾਰਾ ਆਪਣੇ ਘਰ ਜਾਣਾ, ਤੁਸੀਂ ਕਹਿਣਾ ਜੀ, ਤੁਸੀਂ ਇੱਥੋਂ ਨਹੀਂ ਉੱਠ ਕੇ ਜਾਣਾ, ਸਾਈਡ ਤੇ ਜਾ ਕੇ ਕਹਿਣਾ ਆਪਣੇ ਬੱਚੇ ਸੰਭਾਲੇ ਨਹੀਂ, ਸਾਲਿਆਂ ਕੋ ਬੱਚੇ ਨਹੀਂ ਸਾਂਭਲੇ, ਬੱਚੇ ਆਪਣਾ ਨਸ਼ਾ ਕਰਦਾ ਸੀ, ਆਪਣਾ ਬੱਚਾ ਨਸ਼ਾ ਕਰਦਾ ਸੀ, ਹੁਣ ਸਰਕਾਰ ਨੂੰ ਮਾੜਾ ਕਹਿੰਦੇ।
ਨਹੀਂ ਨਹੀਂ, ਕੋਈ ਤੁਹਾਨੂੰ ਇੱਦਾਂ ਨਹੀਂ ਕਹਿੰਦੇ ਅਸੀਂ।
ਸਰ, ਮੇਰੀ ਗੱਲ ਸੁਣੋ, ਉਹ
ਦੇਖੋ ਹੱਦ ਹੋ ਗਈ ਹੈ ਵੈਸਟ ਦੇ ਵਿੱਚ। ਦੇਖੋ
ਕੋਈ ਨਹੀਂ, ਬੜਾ ਵਧੀਆ ਗੱਲ।
ਚੀਜ਼ ਆਂਦੀ ਕਿੱਥੋਂ ਆ?
ਭਾਰਗੋ ਕੈਂਪ ਦੇ ਵਿੱਚ ਦੋ ਮੁੰਡੇ ਮਰੇ, ਦਾਨਿਸ਼ਮੰਦਾ ਦੇ ਵਿੱਚ ਮੁੰਡਾ ਮਰਿਆ, ਬਸਤੀ ਗੁਜਾ ਮੁੰਡਾ ਮਰਿਆ, ਇੱਥੇ ਆਹ ਨੌਜਵਾਨ ਮਰਿਆ।
ਉਹ ਨਸ਼ਾ ਆਂਦਾ ਕਿੱਥੋਂ ਪਿਆ ਸਰ, ਇਹ ਦੱਸੋ ਮੈਨੂੰ।
ਇਹ ਤਾਂ ਉਹ ਹੈ ਜਿਹੜੇ ਲੋਕੀ।
ਟੈਂਕੀ ਕੋ ਮਰ ਗਿਆ।